you. Mm -hmm. ਤਕਰੀਬਨ 1 ਮਹੀਨਾ ਪਹਿਲਾਂ ਥਾਣਾ ਪਿੱਕੀ ਵਿੰਡ ਦੇ ਅਧੀਨ ਆਉਂਦੇ ਪਿੰਡ ਪਹੂ ਵਿੰਡ ਦੀ ਰਹਿਣ ਵਾਲੇ 12 ਸਾਲਾ ਦੇ ਬੱਚੇ ਹਰਨੂਰ ਸਿੰਘ ਦੇ ਸ਼ੱਕੀ ਹਾਲਾਤਾਂ ਦੇ ਵਿੱਚ ਲਾਪਤਾ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਦੀ ਕੀ ਸਿਸਟਵੀ ਤਸਵੀਰਾਂ ਵੀ ਸਾਹਮਣੇ ਆਈਆਂ ਸਨ ਪਰ 1 ਮਹੀਨਾ ਬੀਤ ਜਾਣ ਤੋਂ ਬਾਅਦ ਵੀ ਪਿੱਕੀ ਵਿੰਡ ਪੁਲਿਸ ਦੇ ਹੱਥ ਖਾਲੀ ਦਿਖਾਈ ਦੇ ਰਹੇ ਨੇ ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਭਗਵਾਨ ਫਾਲਮਿਕ ਇਕਤਾ ਸੰਗਰਸ਼ ਦਲ ਦੇ ਝੰਡੇ ਹੇਠ ਪਿੱਕੀ ਵਿੰਡ ਚੌਂਕ ਦੇ ਵਿੱਚ ਤਰਨਾ ਦਿੱਤਾ ਗਿਆ ਜਿੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਿੱਕੀ ਚੌਂਕ ਨੂੰ ਬੰਦ ਕਰਕੇ ਇਨਸਾਫ ਦੀ ਮੰਗ ਕੀਤੀ ਗਈ। ਉੱਥੇ ਹੀ ਲਾਪਤਾ ਹੋਏ ਬੱਚੇ ਦੀ ਦਾਦੀ ਐਸਐਚਓ ਪਰਵਿੰਦਰ ਸਿੰਘ ਦੇ ਸਾਹਮਣੇ ਰੋਂਦੀ ਹੋਈ ਨਜ਼ਰਾਈ ਅਤੇ ਇਨਸਾਫ ਦੀ ਮੰਗ ਕਰ ਰਹੀ ਹੈ। ਪਰਿਵਾਰਕ ਮੈਂਬਰਾਂ ਨੇ ਢਿੱਲੀ ਕਾਰਗੁਜ਼ਾਰੀ ਤੇ ਵੀ ਸਵਾਲ ਚੁੱਕੇ ਨੇ ਕਿ ਹੈ ਕਿ ਹੁਣ ਤੱਕ ਜਾਣਬੁੱਝ ਕੇ ਪੁਲਿਸ ਇਸ ਮਾਮਲੇ ਦੇ ਵਿੱਚ ਸਾਨੂੰ ਟਾਲਮਟੋਲ ਕਰਦੀ ਰਹੀ ਹੈ। ਸੋ ਉਹਨਾਂ ਹੁਣ ਇਨਸਾਫ ਦੀ ਮੰਗ ਕੀਤੀ ਹੈ। ਕੀ ਨਾ ਜੀ ਵੀਰ ਜੀ ਨਰਵੈਲ ਸਿੰਘ ਹੈ ਜੀ ਮੇਰਾ ਪਿੰਡ ਕੜਾ ਜੀ ਮੇਰਾ ਪਿੰਡ ਪੌਹਵੰਡ ਸਾਹਿਬ ਜੀ ਅੱਜ ਭਿੱਕੀਵੰਡ ਚੌਂਜ ਧਰਨਾ ਦੇਣ ਦਾ ਹੈ ਜੇ ਕਿਹਦੇ ਸਬੰਧ ਚ ਇਹ ਸਾਡਾ ਜੀ ਬੱਚਾ ਪਿੰਡ ਪੌਹਵੰਡ ਤੋਂ 3 ਤਰੀਕ ਤੋਂ ਚੁਕਿਆ ਗਿਆ ਜਿਸ ਦਾ ਅੱਜ ਤੱਕ ਕੋਈ ਪਤਾ ਨਹੀਂ ਲੱਗ ਰਿਹਾ ਜੀ ਅਸੀਂ ਐਸਐਚਓ ਭਿੱਕੀਵੰਡ ਦਾ ਦਰਖਾਸਤ ਦੇ ਚੁੱਕੇ ਆ ਜੀ ਡੀਐਸਪੀ ਭਿੱਕੀਵੰਡ ਦਰਖਾਸਤ ਦੇ ਚੁੱਕੇ ਆ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤਾ ਕਿ ਬਾਲ ਵਿਕਾਸ ਦਫ਼ਤਰੇ ਦਰਖਾਸਤ ਦੇ ਚੁੱਕੇ ਆ ਡੀਸੀ ਸਾਹਿਬ ਤੋਂ ਸਾਨੂੰ ਫੋਨ ਕਰਕੇ ਸਾਡੇ ਸਾਰੇ ਪਰਿਵਾਰ ਨੂੰ ਸੱਦਿਆ ਗਿਆ ਜੀ ਉੱਥੇ ਸਾਡੇ ਸਾਰੇ ਆਧਾਰ ਕਾਰਡ ਨਾਲ ਪਰਿਵਾਰ ਤੇ ਲਿਆ ਉੱਥੋਂ ਵੀ ਜਿਹੜੀ ਰਿਪੋਰਟ ਜੀ ਇਹਨਾਂ ਕੋਲ ਥੱਲੇ ਆ ਚੁੱਕੀ ਆ ਉਹਦੇ ਤਹਿਤ ਵੀ ਅੱਜ ਤੱਕ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਲੱਗਾ ਜੀ ਸਾਡਾ ਬੱਚਾ ਕੌਣ ਲੈ ਗਿਆ ਕਿਤਰਾ ਲੈ ਗਿਆ ਜੋ ਇਹਨਾਂ ਨੂੰ ਸ਼ੱਕ ਸੀਗਾ ਉਹ ਪੁਲਿਸ ਨੇ ਆਪਣਾ ਇੱਕ ਮਹੀਨੇ ਚ ਕੱਢ ਲਿਆ ਜੀ ਉਹਦੇ ਦਾ ਜੇ ਬੱਚਾ ਆਏ ਆਪਦੇ ਸ਼ੱਕ ਦੇ ਤੌਰ ਤੇ ਇਹਨਾਂ ਨੂੰ ਨਹੀਂ ਪਤਾ ਲੱਗਾ ਤੇ ਫਿਰ ਸਾਡਾ ਬੱਚਾ ਪੇਂਡ ਤੋਂ ਚੁੱਕਿਆ ਗਿਆ ਜੀ ਸੀਸੀਟੀਵੀ ਕੋਈ ਫੋਟੋ ਹੀ ਸਾਹਮਣੇ ਆਈ ਦੋ ਫੋਟੋਆਂ ਸਰ ਜੀ ਇਹਨਾਂ ਨੂੰ ਸੀਸੀਟੀਵੀ ਦੀਆਂ ਦਿੱਤੀਆਂ ਤੇ ਇਹਨਾਂ ਨੇ ਅੱਗੋਂ ਸਾਨੂੰ ਕਹਿੰਦੇ ਜੀ ਉਹ ਕਲੀਅਰ ਨਹੀਂ ਹੁੰਦੀਆਂ ਜੋ ਤੁਸੀਂ ਦਿੱਤੀਆਂ ਕਢਾ ਕੇ ਗਏ ਅਸੀਂ ਕਢਾਈਆਂ ਇਹਨਾਂ ਨੇ ਨਹੀਂ ਕਢਾਇਆ ਇਹ ਨਾਲ ਕੇ ਨਾਲ ਗਿਆ ਜੀ ਐਸਐਸਓ ਸਾਹਿਬ ਖੁਦ ਨਾਲ ਗਿਆ ਇੱਕ ਫੋਟੋ ਮੈਂ ਇਹਨਾਂ ਨੂੰ ਆਪ ਕਢਾ ਕੇ ਦਿੱਤੀ ਆ ਕਢ ਕੇ ਦਿੱਤੀ ਆ ਇੱਕ ਇਹ ਨਾਲ ਗਿਆ ਜੀ ਜਿਹਦੇ ਵਿੱਚ ਵੀਡੀਓ ਦੇ ਵਿੱਚ ਐਸਐਸਓ ਸਾਹਿਬ ਨੇ ਖੁਦ ਵੇਖਿਆ ਜੀ ਕਿ ਸਾਡਾ ਬੱਚਾ ਮੋਰਚਲ ਦੇ ਵਿੱਚ ਲਾਲ ਜੀ ਟੀ-ਸ਼ਰਟ ਪਾ ਕੇ ਜਿਹੜੀ ਸੀਸੀਟੀਵੀ ਜੋ ਫੁਟੇਜ ਮੋਰਚਲ ਵਰਦੇਗਾ ਕੀ ਉਹਨਾਂ ਦੀ ਪੰਜਾਬ ਪੁਲਿਸ ਨੂੰ ਪੇਸ਼ਾਨ ਕੀਤੀ ਗਈ ਕਿ ਨਹੀਂ ਕੀ ਮੰਗ ਕਰਦੇ ਜੇ ਦੋਈ ਹੁਣ ਮੰਗੇ ਹੋਈ ਕਰਦੇ ਆ ਜੀ ਵੇਖੋ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇਮਾਨਦਾਰੀ ਨਾਲ ਇਸ ਚੀਜ਼ ਨੂੰ ਲੈ ਕੇ ਇੱਕ ਸੀਰੀਅਸ ਮੈਟਰ ਨੂੰ ਲੈ ਕੇ ਇਸ ਤਿਹ ਤੇ ਸਖਤੋ ਸਖਤ ਕਾਰਵਾਈ ਤੇ ਰਾਤੋਂ ਦਿਨਾਂ ਚੜ੍ਹਨ ਦਿਨ ਜੀ ਸਾਡਾ ਬੱਚਾ 24 ਘੰਟੇ ਦੇ ਅੰਦਰ ਇਹਨਾਂ ਨੂੰ ਚਾਹੀਦਾ ਵਾ ਜੀ ਧਮਕੀਆਂ ਸਰ ਪ੍ਰਸ਼ਾਸਨ ਇਹ ਦੇ ਰਿਹਾ ਜੀ ਕਿ ਇਹਨਾਂ ਦੇ ਜੇ ਨਹੀਂ ਅੜਦੇ ਇਹਨਾਂ ਦੀ ਵੀਡੀਓ ਬਣਾਓ ਤੇ ਇਹਨਾਂ ਦੇ ਪਰਚੇ ਦਿਓ ਜੀ ਅਸੀਂ ਬਹੁਤ ਧੰਨਵਾਦ ਕਰਾਂਗੇ ਜੀ ਪ੍ਰਸ਼ਾਸਨ ਦਾ ਇੱਕ ਅਸੀਂ ਇੱਕ ਇਨਸਾਫ ਦੇ ਤੌਰ ਤੇ ਧਰਨਾ ਦਿੱਤਾ ਤੇ ਜੇ ਇਹਨਾਂ ਸਾਡੇ ਤੇ ਪਰਚੇ ਕਰਨੇ ਜੀ ਸਦਕੇ ਕਰਨੀ ਸਾਨੂੰ ਪਰਚਿਆਂ ਦਾ ਕੋਈ ਡਰ ਨਹੀਂ ਇੱਥੇ ਹੀ ਕਰਨਾ ਇੱਥੋਂ ਹੀ ਸਾਨੂੰ ਜੇਲ੍ਹ ਭੇਜਦੇ ਸਾਨੂੰ ਕੋਈ ਇਤਰਾਜ਼ ਨਹੀਂ ਕਿ ਜਿੰਨੇ ਮੇਰੇ ਭਰਾ ਮੇਰੇ ਵਾਲਵਿਕ ਸੰਸਥਾ ਤੋਂ ਮੇਰੇ ਆਏ ਆ ਜੀ ਜੋ ਮੇਰੇ ਪਿੰਡ ਤੋਂ ਆਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਤੇ ਸਾਰਿਆਂ ਦੇ ਪਰਚੇ ਦੇਣ ਸੀ ਸਾਰੇ ਜਾਨ ਨੂੰ ਤਿਆਰ ਹੈ ਜੀ ਕੋਈ ਚੱਕਰ ਨਹੀਂ ਜੀ ਤੁਹਾਨੂੰ ਮਾਰੇ ਇਸ ਗੱਲ ਦਾ ਕੋਈ ਡਰ ਨਹੀਂ ਗਾ ਜੀ ਚਲਾ ਜੀ ਜਿਹੜਾ ਅੱਜ ਧਰਨਾ ਲਗਾ ਆਇਆ ਗਿਆ ਭਾਈ ਜੀ ਗੁਰਪ੍ਰੀਤ ਸਿੰਘ ਪਾਲਾ ਸਪੋਰਟਸਲ ਦਾ ਚੇਅਰਮੈਨ ਪੰਜਾਬ ਇਹ ਧਰਨਾ ਕਾਦੀ ਗੱਲ ਲਾਇਆ ਗਿਆ ਜੀ ਇਹ ਜੀ ਇਹ ਮੁੰਡਾ ਤਿੰਨ ਤਰੀ ਦਾ ਚੁੱਕਿਆ ਗਿਆ ਪਿੰਡੋਂ ਪਿੰਡ ਪਉ ਪਿੰਡ ਤੇ ਪੁਲਿਸ ਪ੍ਰਸ਼ਾਸਨ ਕੋਈ ਵੀ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਇਹਨਾਂ ਨੂੰ ਸਭ ਕੁਝ ਪੁੱਛਦੇ ਆ ਵੀ ਕੀ ਮਸਲਾ ਹੱਲ ਹੋਇਆ ਤੁਹਾਡਾ ਪਰ ਕੋਈ ਮਸਲਾ ਹਾਲ ਨਹੀਂ ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਿਸ ਨੂੰ ਪਰ ਇਹ ਉਹਨਾਂ ਨੂੰ ਪੁੱਛਦੇ ਆ ਕਿ ਕੀ ਮਸਲਾ ਹਾਲ ਤੁਹਾਡਾ ਇਹਨਾਂ ਨੇ ਫੋਟੋਆਂ ਵੀ ਦਿੱਤੀਆਂ ਹੀਆਂ ਕੈਮਰੇ ਤੋਂ ਕਢਾ ਗਏ ਇਹਨਾਂ ਘਰ ਵਾਲਿਆ ਕਢਾ ਦਿੱਤੀਆਂ ਪੁਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਇੱਕ ਮਹੀਨਾ ਹੋ ਗਿਆ ਜੱਜ ਕੀ ਮੰਗ ਕਰਦੇ ਤੁਸੀਂ ਅਸੀਂ ਇਨਸਾਫ ਤੋਂ ਆਂਦੀ ਮੰਗ ਕਰਦੇ ਹਾਂ ਕਿ ਚਲੋ ਉਹਨਾਂ ਚਰੇ ਗਰੀਬਾਂ ਦਾ ਬੱਚਾ ਵੇਚਦੇ ਉਹਨਾਂ ਨੂੰ ਇਹ ਪ੍ਰਸ਼ਾਸਨ ਕਰੇ ਕਾਰਵਾਈ ਕਰੇ ਉਹਨਾਂ ਤੇ ਤੇ ਜਿਹੜੇ ਇਹ ਧਰਨਾ ਲਗਾਇਆ ਗਿਆ ਲੋਕ ਫੱਜਲ ਖਰਾਬ ਹੋ ਰਹੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਇਹ ਜੀ ਹੁਣ ਤੁਹਾਨੂੰ ਪਤਾ ਹੀ ਆ ਜੀ ਬੇਟਾ ਉਹਨਾਂ ਦਾ ਗਵਾਚਾ ਉਹਨਾਂ ਦਾ ਫਿਰ ਖੱਤਰ ਖਵਾਰੀ ਤੇ ਉਹ ਪੰਜਾਬ ਪੁਲਿਸ ਹੀ ਕਰਵਾ ਰਹੀ ਆ ਕਿ ਜੇ ਪਹਿਲੇ ਉਹਨਾਂ ਨੂੰ ਇਨਸਾਫ ਮਿਲਿਆ ਤੇ ਨਾ ਖੱਤਰ ਖਰਾਬ ਹੋਣ ਤੇ ਪੁਲਿਸ ਨੇ ਕੋਈ ਇਨਸਾਫ ਨਹੀਂ ਦਿੱਤਾ ਇੱਕ ਮਹੀਨਾ ਹੋ ਗਿਆ ਨਾ ਕੋਈ ਇਨਸਾਫ ਨਹੀਂ ਦਿੱਤਾ ਨਾ ਇੱਕ ਘਰ ਇੱਕ ਬੰਦਾ ਵੀ ਨਾ ਗ੍ਰਿਫਤਾਰ ਕੀਤਾ ਕੋਈ ਕੈਮਰੇ ਕੋਈ ਚੈੱਕ ਕੀਤੀ ਕੋਈ ਨਹੀਂ ਇਹਨਾਂ ਚੈੱਕ ਕੀਤਾ ਉਹਨਾਂ ਘਰਾਂ ਦਾ ਚੈੱਕ ਕੀਤੇ ਆ ਸਿਰਫ ਉਹ ਵੀ ਹੋਰ ਉਹਨਾਂ ਨੇ ਕਢਾ ਗਏ ਨਾ ਉਹ ਦਿੱਤੀਆਂ ਆ ਜੀ ਦੇ ਗੱਲ ਆ ਅੰਗਲ ਨਾਲ ਸਾਡੀ ਬਤਾਂਤ ਹੋ ਗਈ ਹੈ ਤੇ ਜਿਹੜਾ ਬੱਚੇ ਦਾ ਮੈਟਰ ਹੈ ਵਾਕਈ ਸੀਰੀਅਸ ਹੈ ਤੇ ਉਹਦੇ ਵਿੱਚ ਅਸੀਂ ਪਹਿਲਾਂ ਹੀ ਬਹੁਤ ਮਿਹਨਤ ਕੀਤੀ ਹੈ ਤੇ ਹੁਣ ਵੀ ਇਹਨਾਂ ਨੇ ਉਹ ਇਹਦਾ ਨਾਲ ਗੱਲਬਾਤ ਹੋਈ ਹੈ ਸਾਨੂੰ ਕੁਝ ਛੁੜੀਆਂ ਗੱਲਾਂ ਪਹਿਲਾਂ ਨਹੀਂ ਸੀ ਸਾਡੇ ਸਾਹਮਣੇ ਆਈਆਂ ਠੀਕ ਹੈ ਉਹ ਅਸੀਂ ਚਲਦੀ ਸੀ ਕੁਝ ਦਿਨ ਦੇ ਵਿਚ ਵਿੱਚ ਹੀ ਜਦੋਂ ਕੋਈ ਬੰਦੇ ਹੋ ਜੇ ਸਾਨੂੰ ਆਰਡਰ ਕਰਕੇ ਰੌਣਪੋਣ ਨਾਲ ਤਿਆਹੀ ਖੇਤੀ ਜਿਹੜਾ ਵਾ ਇਸ ਜੜ ਤੇ ਪੁੰਗਾ ਕੇ ਹੋਵੇ ਉਹਦਾ ਵਸ਼ੇਤ ਤੱਕ ਇਹ ਖੇਤੀ ਨੂੰ ਦਸਤਾਰ ਕਰਾਂ